ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸ ਤਰ੍ਹਾਂ ਇਹ ਆਏ ਨੇ ਇੱਥੇ ਵਿਆਹ ਅਟੈਂਡ ਕਰਨ?
ਮੇਰੇ ਬੇਟਾ ਤੇ ਬੇਟੀ ਦੋਨੋਂ ਸੈਟਲਡ ਹੈ ਜੀ USA ਦੇ ਵਿੱਚ। ਬੇਟਾ ਸਾਈਬਰ ਸਿਕਿਉਰਿਟੀ ਪ੍ਰਿੰਸੀਪਲ ਕੰਸਲਟੈਂਟ ਹੈ, ਬੇਟੀ ਮੇਰੀ ਡੈਂਟਿਸਟ ਹੈ ਉੱਥੇ। ਤੇ ਮੇਰੇ ਬੇਟੇ ਦੀ ਮੈਰਿਜ ਸੀ, ਇੱਥੇ ਜੰਮੂ ਦੇ ਵਿੱਚ ਰੱਖੀ ਸੀ 9th of April. ਤੇ ਮੇਰੇ ਬੇਟੇ ਦਾ ਫਰੈਂਡ ਹੈ, ਉਹਦੇ ਨਾਲ ਕਲਾਸ ਫੈਲੋ ਰਿਹਾ ਹੈ ਕਾਰਨੇਗੀ ਮੈਲਨ ਯੂਨੀਵਰਸਿਟੀ ਪਿਟਸਬਰਗ ਦੇ ਵਿੱਚ, 2 ਸਾਲ ਇਕੱਠੇ ਪੜ੍ਹਾਈ ਕੀਤੀ ਹੈ। ਇਹ ਬੜਾ ਕਲੋਜ਼ ਫਰੈਂਡ ਹੈ ਮੇਰੇ ਬੇਟੇ ਦਾ। ਇਹ ਕਹਿੰਦਾ, ਮੈਂ ਪੰਜਾਬ ਜਾਣਾ ਹੈ, ਪੰਜਾਬ ਜਾ ਕੇ ਉੱਥੋਂ ਦੇ ਲੋਕਾਂ ਨੂੰ ਮਿਲਣਾ ਹੈ, ਗਿਲਣਾ ਹੈ, ਮੈਨੂੰ ਬੜਾ ਚੰਗਾ ਲੱਗਣਾ, ਮੈਂ ਤੇਰੇ ਵਿਆਹ ਤੇ ਜਾਣਾ ਹੈ ਤੇ ਮੈਂ ਉੱਥੋਂ ਦੀ ਜਾ ਕੇ ਟ੍ਰੈਡੀਸ਼ਨ ਵੀ ਦੇਖਾਂਗਾ, ਮੈਰਿਜ ਕਿੱਦਾਂ ਕਰਦੇ, ਕਿਵੇਂ ਲੋਕੀ ਰਹਿੰਦੇ ਆ। ਤੇ ਇਸ ਲਈ ਇੱਕ ਹਫ਼ਤੇ ਦੇ ਲਈ USA ਤੋਂ ਇੱਥੇ ਆਇਆ ਤੇ ਅੱਜ ਇਹ ਵਾਪਸ ਜਾ ਰਿਹਾ USA।
ਜੀ, ਵਾਪਸ ਜਾ ਰਹੇ ਨੇ?
ਹਾਂਜੀ।
ਤੇ ਆਪਾਂ ਗੱਲਬਾਤ ਉਹਨਾਂ ਨਾਲ ਕਰਦੇ ਹਾਂ।
ਹਾਂਜੀ, ਉਹਨਾਂ ਨਾਲ ਗੱਲਬਾਤ ਕਰਦੇ ਆ। ਇਹਨਾਂ ਨੇ ਪਹਿਲੇ ਆ ਕੇ ਕਿਹਾ ਵੀ ਮੈਨੂੰ ਗੋਲਡਨ ਟੈਂਪਲ ਦਿਖਾਓ। ਪਰਸੋਂ ਇਹ ਗੋਲਡਨ ਟੈਂਪਲ ਦੇ ਦਰਸ਼ਨ ਕਰਕੇ ਆਏ ਹੈ ਔਰ ਕੱਲ੍ਹ ਇਹ ਲੋਕਲ ਜਿਹੜੇ ਗੁਰਦੁਆਰੇ ਹੈ, ਫਤਿਹਗੜ੍ਹ ਸਾਹਿਬ ਔਰ ਚਮਕੌਰ ਸਾਹਿਬ ਗੁਰਦੁਆਰਾ 'ਚ ਮੱਥਾ ਟੇਕ ਕੇ ਆਏ ਹੈ। ਹੁਣ ਵੀ ਕਹਿੰਦੇ ਸੀ, ਕਹਿੰਦੇ ਮੈਂ ਉਹਨਾਂ ਨੂੰ ਪਲੈਨਿੰਗ ਕੀਤੀ ਸੀ, ਜੇ ਤੁਸੀਂ ਜਾਣਾ ਚਾਹੁੰਦੇ ਹੋ ਤਾਜ ਮਹਿਲ ਦੇਖਣਾ ਜਾਂ ਦਿੱਲੀ ਦੀ ਕੋਈ ਚੀਜ਼ ਦੇਖਣੀ, ਕਹਿੰਦੇ ਮੈਨੂੰ ਕੋਈ ਇੰਟਰਸਟ ਨਹੀਂ, ਮੈਨੂੰ ਤੁਸੀਂ ਪੰਜਾਬ ਦੇ ਗੁਰਦੁਆਰਿਆਂ ਦੇ ਦਰਸ਼ਨ ਕਰਾਓ, ਮੈਂ ਇੱਥੇ ਦੇਖ ਸਕਦਾ।
ਔਰ ਇੱਕ ਸਾਰਿਆਂ ਨਾਲੋਂ ਵੱਡੀ ਗੱਲ ਹੈ, ਇਹਨਾਂ ਨੇ ਦਸਤਾਰ ਵੀ ਬੰਨ੍ਹੀ ਹੋਈ ਹੈ।
ਹਾਂ, ਇਹਨਾਂ ਨੇ ਮੈਰਿਜ ਦੇ ਉੱਤੇ ਵੀ ਸਾਡੇ ਸਾਰੇ ਜਿਵੇਂ ਪਰਿਵਾਰ ਨੇ ਦਸਤਾਰਾਂ ਸਜਾਈਆਂ ਸੀ, ਪਿੰਕ ਕਲਰ ਦੀ ਦਸਤਾਰ ਔਰ ਜੈਕਟ ਇਹਨਾਂ ਦੀ ਨਾਲ ਅਸੀਂ ਬਣਵਾਈ ਸੀ। ਇਹਨਾਂ ਨੇ ਵੀ ਉੱਥੇ ਵੀ ਸਾਰਿਆਂ ਨੂੰ ਨਾਲ ਸਹਿਯੋਗ ਦਿੱਤਾ ਔਰ ਉੱਦਾਂ ਦੇ ਹੀ ਲਿਬਾਸ ਰੱਖਿਆ ਪੂਰੇ ਪੰਜਾਬ ਵਰਗਾ। ਅੱਜ ਵੀ ਇਹ ਲੁਧਿਆਣੇ ਦੇ ਵਿੱਚ ਸਰਾਭਾ ਨਗਰ ਦੇ ਵਿੱਚ ਇੱਕ ਦਸਤਾਰਬੰਦੀ ਦੀ ਇੱਕ ਸੀ ਕੰਪੀਟੀਸ਼ਨ ਚੱਲ ਰਿਹਾ ਸੀ, ਉੱਥੇ ਗਏ ਹੈ, ਉੱਥੇ ਆ ਕੇ ਦਸਤਾਰ ਸਜਾ ਕੇ ਆਏ ਹੈ। ਉੱਥੇ ਵੀ ਬੰਦਿਆਂ ਨਾਲ, ਹੋਰ ਸਾਰੇ ਸੰਗਤ ਦੇ ਨਾਲ ਮੁਲਾਕਾਤ ਕਰਕੇ ਆਏ ਹੈ, ਸਾਰਿਆਂ ਨਾਲ ਮਿਲ ਕੇ ਆਏ ਹੈ।
ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਤੁਹਾਡੇ ਮਹਿਮਾਨ ਨੇ, ਇਹ ਬਾਹਰੋਂ ਆਏ ਨੇ, ਫੋਰਨ ਤੋਂ ਆਏ ਨੇ ਔਰ ਪੰਜਾਬੀਆਂ ਪੰਜਾਬ ਨਾਲ ਇੰਨਾ ਕੁ ਪਿਆਰ ਕਰਦੇ ਨੇ, ਜਿਸ ਤਰ੍ਹਾਂ ਇਹਨਾਂ ਨੇ ਦਸਤਾਰ ਸਜਾਈ ਹੋਈ ਹੈ, ਤੇ ਆਪਣੇ ਪੰਜਾਬੀਆਂ ਵਾਸਤੇ ਤੁਸੀਂ ਕੀ ਕਹਿਣਾ ਚਾਹੋਗੇ ਜਿਹੜੇ ਪੰਜਾਬੀ ਨੂੰ ਭੁੱਲਦੇ ਜਾ ਰਹੇ? ਈਵਨ ਕਿ ਜੇ ਗੱਲ ਕਰੀਏ, ਨੌਜਵਾਨ ਪੀੜ੍ਹੀ ਨੂੰ ਲੈ ਲਓ, ਜੇ ਉਹਨਾਂ ਨੂੰ ਪੁੱਛੀਏ ਕਿ 65 ਕੀ ਹੁੰਦਾ ਹੈ ਜਾਂ 45 ਕੀ ਹੁੰਦਾ ਹੈ, ਤੇ ਉਹ ਕਹਿੰਦੇ 65 ਦਾ ਨਹੀਂ ਸਾਨੂੰ ਪਤਾ, ਉਹ ਦੱਸਣਗੇ ਤੁਹਾਨੂੰ ਇੰਗਲਿਸ਼ ਦੇ ਵਿੱਚ 65, ਉਹ 45, ਏਦਾਂ ਕਰਕੇ। ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਮਾਂ ਬੋਲੀ ਨੂੰ ਤਾਂ ਕੋਈ ਕਿਸੇ ਨੂੰ ਭੁੱਲਣਾ ਹੀ ਨਹੀਂ ਚਾਹੀਦਾ। ਸਾਨੂੰ ਜਿਹੜੇ ਪੁਰਾਣੇ ਹੈ, ਕਹਿ ਲਓ ਨਵੀਂ ਪੀੜ੍ਹੀ ਤੋਂ ਹਟ ਕੇ ਦੂਸਰੀ ਪੀੜ੍ਹੀ ਦੇ, ਪਹਿਲੇ ਪੀੜ੍ਹੀ ਦੇ, ਉਹ ਤਾਂ ਆਪਣੇ ਨਾਲ ਆਪਣੇ ਵਿਰਸੇ ਨੂੰ ਕੈਰੀ ਕਰਦੇ ਆ। ਜੇ ਉਹ ਇੱਥੇ ਰਹਿੰਦੇ ਆ ਤਾਂ ਵੀ, ਤੇ ਜੇ ਉਹ ਬਾਹਰ ਜਾਂਦੇ ਆ, USA, Canada 'ਚ ਬਹੁਤ ਸਾਰੇ ਪੰਜਾਬੀ ਹੈ, ਉਹ ਆਪਣੇ ਵਿਰਸੇ ਨੂੰ ਨਾਲ ਲੈ ਕੇ ਗਏ ਹੈ। ਠੀਕ ਹੈ, ਅੱਜ ਕੱਲ੍ਹ ਦੇ ਨਵੇਂ ਜਿਹੜੀ ਨੌਜਵਾਨ ਪੀੜ੍ਹੀ ਹੈ ਜਾਂ ਬੱਚੇ ਹੈ, ਉਹ ਦੂਸਰੇ ਲੀਹਾਂ ਤੇ ਪੈ ਗਏ, ਉਹ ਪ੍ਰਭਾਵਿਤ ਹੋ ਗਏ ਵੈਸਟਰਨ ਕਲਚਰ ਤੋਂ। ਪਰ ਵੈਸਟਰਨ ਕਲਚਰ ਨੇ ਜਦੋਂ ਦੇਖਿਆ ਕਿ ਫੈਮਿਲੀ ਦੇ ਵਿੱਚ ਪਰਿਵਾਰ ਜੋ ਹੈ, ਉਹ ਇਹਨਾਂ ਦੇ ਵਿੱਚ, ਇੰਡੀਅਨਸ ਦੇ ਵਿੱਚ, ਪੰਜਾਬੀਆਂ ਦੇ ਵਿੱਚ ਜ਼ਿਆਦਾ ਹੈ, ਉਹ ਸਾਡੇ ਵੱਲ ਅਟਰੈਕਟ ਹੋ ਰਹੇ ਹੈ, ਸਾਡੀ ਪੀੜ੍ਹੀ ਉਹਨਾਂ ਵੱਲ ਅਟਰੈਕਟ ਹੋ ਰਹੀ ਹੈ। ਪਰ ਜਿਹੜੇ ਬਾਹਰ ਕਹਿੰਦੇ ਵੀ ਪੰਜਾਬੀਆਂ ਜਿਨ੍ਹਾਂ ਨਾਲ ਦੋਸਤੀ ਪਾਈ, ਜਿਹੜੇ ਸਾਡੇ ਨਾਲ ਵਿਚਰਦੇ ਆ, ਸਾਡੇ ਨਾਲ, ਮੈਂ ਵੀ ਬਾਹਰ ਜਾਂਦਾ, ਸਾਡੇ ਨਾਲ ਗੱਲਬਾਤ ਕਰਦੇ ਆ, ਉਹ ਬਹੁਤ ਪ੍ਰਭਾਵਿਤ ਹੁੰਦੇ ਆ। ਉਹ ਸੋਚਦੇ ਆ ਵੀ ਤੁਹਾਡੀ ਜਿਹੜੀਆਂ ਵੈਲਿਊਜ਼ ਹੈ।
People have been very kind to me. I like Indians and India, but Sikhs, it is encouraging to see you so welcoming and to see you living peacefully with your peers here in India. And warms my heart that you've been so generous to have me here and share your culture with me.
Punjab ਦੇ ਲੋਕਾਂ ਦਾ ਰਵੱਈਆ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ?
How did you find the behavior of the Punjabis, people of Punjab?
The people?
Yeah, people of Punjab. How did they behave? Behavior.
Like people. Normal. Friendly. Friendly.
Yeah, very friendly.
Very friendly.
ਬੜੇ ਆਪ ਦੋਸਤਾਨਾ ਰੂਪ ਵਿੱਚ।
Nothing strange. Nothing strange. Just good people. Good people.
In general, how did they treat you?
Very well. Very well. Like a king.
<laughs> Like a king.
The children have been happy to meet us and take photos with us, and that has been nice to meet them. Your men and women have been welcoming and have very nice smiles.
ਔਰ ਇਹ ਪੰਜਾਬ ਦਾ ਤੁਸੀਂ ਵਿਆਹ ਵੇਖਣ ਆਏ ਹੋ, ਖਾਸ ਕਰਕੇ ਪੰਜਾਬੀ ਕਲਚਰ ਦੀ ਮੈਰਿਜ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ?
How did you like the wedding in India, Sikh wedding?
Your thoughts about the Sikh wedding and the wedding in India, and how do you like the culture? You know, a little more explanation on, you know, what did you like? Yeah.
The wedding was very colorful. American weddings are dull in comparison. It was interesting to observe the wedding. My I have many thoughts on it, but I have not had time to digest what I think properly on what I've seen. But it was nice. It was a nice wedding.
ਔਰ ਲਾਸਟ ਸਵਾਲ ਹੈ, ਪੰਜਾਬ ਨੂੰ ਕਿੰਨਾ ਕੁ ਪਿਆਰ ਕਰਦੇ ਹੋ?
How much do you love Punjab after all that you've experienced in Punjab? Just share your love for Punjab in your own words.
Punjab will have a place very near to my heart. It is a very nice society, and I will remember my trip here and share it with others.
ਕੋਈ ਇੱਕ ਦੋ ਲਫ਼ਜ਼ ਪੰਜਾਬੀ ਵਿੱਚ ਬੋਲ ਕੇ ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸੋ।
ਸਤਿ ਸ਼੍ਰੀ ਅਕਾਲ ਜੀ ਬੋਲੋ।
ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Say two, three lines in Punjabi that you have learned.
Few lines.
A few good lines, not the funny ones, but a few good lines that you really
Yeah. ਹਾਂਜੀ, ਹਾਂਜੀ। ਸਤਿ ਸ਼੍ਰੀ ਅਕਾਲ। ਤੁਹਾਡੇ ਨਾਲ ਮਿਲ ਕੇ ਬਹੁਤ ਖੁਸ਼ੀ ਹੋਈ।
Very good. ਔਰ ਕੁਝ ਚੀਜ਼ਾਂ ਤੁਹਾਨੂੰ ਇੱਥੋਂ ਵਿਰਸੇ ਨਾਲ ਜੁੜੀਆਂ ਪ੍ਰਾਪਤ ਹੋਈਆਂ ਨੇ, ਉਹ ਕਿਹੜੀਆਂ ਚੀਜ਼ਾਂ ਸਾਡੇ ਦਰਸ਼ਕਾਂ ਨੂੰ ਜ਼ਰੂਰ ਦਿਖਾਓ।
Share about this.
Share the things which you want to carry.
What is it?
This is Shri Sahib.
The kirpan or the Shri Sahib.
Kirpan and kada and he want, ਮਤਲਬ ਕਿ ਹੋਰ ਕੀ ਕੀ ਸਾਥ ਵਿੱਚ ਜਾਂਦੇ ਸੀ? ਕਛਹਿਰਾ and this thing. Baba Deep Singh, you had been to the Gurdwara of Baba Deep Singh?
ਹਾਂਜੀ।
Baba Deep Singh Gurdwara.
ਹਾਂਜੀ।
ਨੂੰ ਅਸੀਂ ਸਾਰੇ ਹਿਸਟੋਰੀਕਲ ਗੁਰਦੁਆਰਾ ਲੈ ਕੇ ਗਏ ਹਾਂ। ਅਸੀਂ ਉਹਨਾਂ ਨੂੰ ਫਤਿਹਗੜ੍ਹ ਸਾਹਿਬ ਦਿਖਾਇਆ, ਚਮਕੌਰ ਸਾਹਿਬ ਦਿਖਾਇਆ, ਮਾਛੀਵਾੜੇ ਲੈ ਕੇ ਗਏ ਹਾਂ। ਤੇ ਜਿਹੜੇ ਲੋਕਲ ਗੁਰਦੁਆਰਾ ਸੀਗੇ ਤੇ ਰਸਤੇ ਵਿੱਚ, you know, Jammu ਤੇ ਪੰਜਾਬ ਦੇ ਰਸਤੇ ਵਿੱਚ ਜਿੰਨੇ ਹਿਸਟੋਰੀਕਲ ਗੁਰਦੁਆਰੇ, ਉੱਥੇ ਵੀ ਅਸੀਂ ਦਿਖਾਏ। ਅਸੀਂ ਇਹਨਾਂ ਨੂੰ ਸਾਡੇ ਕਲਚਰ ਤੇ ਸਾਡੇ ਸਿੱਖਾਂ ਦੀ ਹਿਸਟਰੀ ਬਾਰੇ, you know, knowledge ਦੱਸੀ ਹੈ। ਜੇਹੜੀ ਸਾਡੀ ਕੌਮ ਹੈ, ਉਹਨਾਂ ਨੇ ਸਾਡੀ ਜਿੰਨੀ ਸੈਕਰੀਫਾਈਸਿਸ ਹੋਈਆਂ ਨੇ ਕੌਮ ਦੇ, ਬਹੁਤ ਬਲੀਦਾਨ ਦਿੱਤੇ ਕੌਮ ਨੇ, ਜਿਹਦੇ ਕਰਕੇ ਅਸੀਂ ਅੱਜ ਤੱਕ ਇੱਥੇ ਪਹੁੰਚੇ ਹਾਂ, ਉਹਨਾਂ ਦੀ ਹਿਸਟਰੀ ਬਾਰੇ ਦੱਸਿਆ। ਤੇ ਇਹ ਸਪੈਸ਼ਲੀ ਮੇਰਾ ਫਰੈਂਡ ਐਵਨ, ਇਹ ਬਹੁਤ ਇੰਪ੍ਰੈਸਡ ਹੈ ਬਾਬਾ ਦੀਪ ਸਿੰਘ ਜੀ ਦੀ ਕਹਾਣੀ ਤੋਂ ਤੇ ਉਹਨਾਂ ਦੀ ਕਰੇਜ ਤੋਂ, ਉਹਨਾਂ ਦੀ ਸਟਰੈਂਥ ਤੇ, you know, ਸਿੱਖੀ ਵੱਲ ਡੈਡੀਕੇਸ਼ਨ ਤੋਂ। ਤੇ ਇਹਨੇ ਉਪਰਾਲਾ ਲਿਆ ਹੈ ਕਿ ਇਹ ਕਾਫੀ ਕਿਤਾਬਾਂ ਆਪਣੇ ਨਾਲ ਵਾਪਸ ਅਮਰੀਕਾ ਲੈ ਕੇ ਜਾ ਰਿਹਾ, ਜਿਹਨੂੰ ਡੀਪਲੀ ਸਟੱਡੀ ਕਰਨਾ ਚਾਹੁੰਦਾ ਹੈ। ਗੁਰੂ ਨਾਨਕ ਦੇਵ ਜੀ ਦੀ ਹਿਸਟਰੀ, ਉਹਨਾਂ ਦੀ ਉਦਾਸੀਆਂ ਸਟੱਡੀ ਕਰਨਾ ਚਾਹੁੰਦਾ ਹੈ। ਗੁਰੂ ਬਾਬਾ ਬੰਦਾ ਸਿੰਘ ਬਹਾਦਰ ਤੇ ਬਾਬਾ ਦੀਪ ਸਿੰਘ ਜੀ ਦੀ ਸਟੋਰੀ ਸਟੱਡੀ ਕਰਨਾ ਚਾਹੁੰਦਾ ਹੈ। ਤੇ ਮੇਰੇ ਹਿਸਾਬ ਨਾਲ ਸਾਡੇ ਸਾਰੇ ਸਿੱਖਾਂ ਲਈ ਬਹੁਤ ਐਦਾਂ ਦੇ ਉਪਰਾਲੇ ਬਹੁਤ ਇੰਪੋਰਟੈਂਟ ਨੇ, ਕਿਉਂਕਿ ਅਸੀਂ ਜਦੋਂ ਬਾਹਰ ਰਹਿੰਦੇ ਹਾਂ, ਅਮਰੀਕਾ ਵਿੱਚ ਜਾਂ ਕੈਨੇਡਾ ਵਿੱਚ ਜਾਂ ਹੋਰ ਵੀ ਜਿਹੜੇ ਸਿੱਖ ਦੇਸ਼ਾਂ ਵਿੱਚ ਵੱਸਦੇ ਨੇ, ਸਾਡੇ ਲਈ ਆਪਣੇ ਬਾਰੇ ਹੋਰ ਧਰਮਾਂ ਦੇ ਜਾਂ ਹੋਰ ਕਮਿਊਨਿਟੀਜ਼ ਦੇ ਲੋਕਾਂ ਨੂੰ ਦੱਸਣਾ ਬਹੁਤ ਜ਼ਰੂਰੀ ਹੋ ਜਾਂਦਾ ਹੈ ਤਾਂ ਕਿ ਉਹ ਸਾਨੂੰ ਪਹਿਚਾਣ ਸਕਣ, ਸਾਨੂੰ ਜਾਣ ਸਕਣ ਕਿ ਸਾਡੀ ਹਿਸਟਰੀ ਕੀ ਹੈ ਤੇ ਅਸੀਂ ਕਿੱਥੋਂ ਆਉਂਦੇ ਹਾਂ। ਇਸ ਕੌਮ ਨੇ ਬਹੁਤ ਬਲੀਦਾਨ ਦਿੱਤੇ ਨੇ, ਜਿਹਦੇ ਕਰਕੇ ਸਾਡੇ ਸਿਰ ਤੇ ਪੱਗਾਂ ਨੇ। ਇਹ ਸਾਡੀ ਡਿਊਟੀ ਬਣਦੀ ਹੈ ਕਿ ਅਸੀਂ ਹੋਰ ਪ੍ਰਚਾਰ ਵਧਾਈਏ ਤੇ ਆਪਣੀ ਕੌਮ ਨੂੰ ਹੋਰ, you know, ਹੋਰ ਰੈਕਗਨੀਸ਼ਨ ਦਿਲਵਾਉਣ ਲਈ ਦੁਨੀਆ ਵਿੱਚ ਹੋਰ ਉਪਰਾਲੇ ਕਰੀਏ ਤਾਂ ਕਿ ਸਾਡੀ ਕੌਮ ਹੋਰ ਜ਼ਿਆਦਾ ਸਟਰੋਂਗ ਬਣ ਸਕੇ, ਸਾਡੇ ਲੋਕ ਹੋਰ ਜ਼ਿਆਦਾ ਸਟਰੋਂਗ ਬਣ ਸਕਣ।
ਹੁਣ ਕਰਨਲ ਸਾਹਿਬ ਦੇ ਬੇਟਾ ਜੀ ਔਰ ਕਰਨਲ ਸਾਹਿਬ ਦੇ ਵਾਈਫ ਵੀ ਜਿਹੜੇ ਕਿ ਸਾਡੇ ਨਾਲ ਬੈਠੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ ਸਭ ਨੂੰ। Thank you.
ਪਹਿਲਾਂ ਤਾਂ ਮੁਬਾਰਕਾਂ ਤੁਹਾਨੂੰ, ਬੱਚੇ ਦੀ ਮੈਰਿਜ ਸੀਗੀ ਔਰ ਬਾਹਰੋਂ ਵਿਦੇਸ਼ ਤੋਂ ਜਿਹੜੇ ਦੋ ਉਹਨਾਂ ਦੇ ਫਰੈਂਡਸ ਇੱਥੇ ਆਏ ਨੇ ਔਰ ਪੰਜਾਬੀ ਨੂੰ ਲੈ ਕੇ ਬੜਾ ਖੁਸ਼ ਹੋਏ ਨੇ, ਪੰਜਾਬ ਨੂੰ ਵੀ ਦੇਖ ਕੇ ਬੜਾ ਖੁਸ਼ ਹੋਏ ਨੇ, ਵੱਖ-ਵੱਖ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਏ ਗਏ ਉਹਨਾਂ ਨੂੰ, ਨਾਲ ਲੈ ਕੇ ਜਾਇਆ ਗਿਆ। ਕਿੱਦਾਂ ਦੇਖਦੇ ਹੋ, ਕੀ ਕਹਿਣਾ?
ਨਹੀਂ, ਸਾਨੂੰ ਬਹੁਤ ਅੱਛਾ ਲੱਗਿਆ। ਜਦੋਂ ਮੈਂ US 'ਚ ਸੀ, ਉਦੋਂ ਇਸ ਲੜਕੀ ਨੂੰ ਪਤਾ ਚੱਲਿਆ ਕਿ ਮੈਂ ਇੰਡੀਆ ਵਾਪਸ ਜਾ ਰਹੀ ਹਾਂ। ਮੈਂ ਇਹਨੂੰ ਕਿਹਾ, ਮੈਂ ਕਿਹਾ, ਤੁਸੀਂ ਇੰਡੀਆ ਆਉਣਾ ਚਾਹੁੰਦੇ ਹੋ? ਤਾਂ she was very happy. ਕਹਿੰਦੀ, ਹਾਂਜੀ, ਚਲੋ ਬੜਾ ਅੱਛਾ ਲੱਗਿਆ ਤੁਸੀਂ ਮੈਨੂੰ ਇਨਵਾਈਟ ਕੀਤਾ। ਕਹਿੰਦੀ, ਤੁਸੀਂ ਮੈਨੂੰ ਆਪਣੇ ਘਰ ਰੱਖ ਲਓਗੇ? ਅਸੀਂ ਕਿਹਾ, ਹਾਂਜੀ, ਮੋਸਟ welcome. ਫਿਰ ਉਹਨੇ ਬੇਟੀ ਨਾਲ ਪਲਾਨ ਕੀਤਾ, ਫਿਰ ਉਹਦੀ ਟਿਕਟ ਕਰਵਾਈ। ਫਿਰ ਅਸੀਂ ਹੁਣ ਆਪਣੇ ਘਰ ਹੀ, ਸਾਡੇ ਘਰ ਹੀ ਸਾਡੇ ਐਜ਼ ਏ ਫੈਮਿਲੀ ਮੈਂਬਰ ਵਾਂਗ ਰਹਿ ਰਹੀ ਹੈ। ਹੁਣ ਪੰਜਾਬ ਆ ਕੇ ਬਹੁਤ ਅੱਛਾ ਲੱਗਿਆ, ਬਹੁਤ ਖੁਸ਼ ਹੈ। ਡਿਫਰੈਂਟ ਖਾਣਾ ਔਰ ਡਿਫਰੈਂਟ ਕਲਚਰ। ਔਰ ਰੋਜ਼ ਸਾਡੇ ਨਾਲ ਸੁਖਮਨੀ ਸਾਹਿਬ ਗੁਰਦੁਆਰੇ ਵੀ ਜਾਂਦੀ ਹੈ ਮੱਥਾ ਟੇਕਣ, ਹੋਰ ਵੀ ਜੋ ਗੁਰਦੁਆਰੇ ਆ ਉਹਨਾਂ 'ਤੇ ਵੀ ਜਾਂਦੀ ਹੈ। ਉਹ ਪੰਜਾਬੀ ਕਲਚਰ ਬਾਰੇ ਵੀ ਜਾਣਨਾ ਚਾਹੁੰਦੇ ਆ। ਮੈਂ ਚਾਹੁੰਦੀ ਹਾਂ ਇੱਦਾਂ ਹੀ ਸਾਰਿਆਂ ਨੂੰ ਆਪਣੇ ਜੋ ਵੀ ਉਹਨਾਂ ਦੇ ਜੋ ਬਾਹਰ ਵੀ ਰਹਿੰਦੇ ਆ, ਅਗਰ ਕੋਈ ਇੰਟਰਸਟਿਡ ਹੋਵੇ, ਉਹਨੂੰ ਲੈ ਕੇ ਆਉਣਾ ਚਾਹੀਦਾ ਇੱਥੇ, ਤਾਂ ਕਿ ਇਸ ਚੀਜ਼ ਨੂੰ ਇਨਕਰੇਜ ਕਰਨਾ ਚਾਹੀਦਾ ਕਿ ਅਸੀਂ ਪੰਜਾਬ ਦਿਖਾਈਏ ਆਪਣਾ, ਵੱਡਾ ਦਿਲ ਕਰਕੇ ਉਹਨਾਂ ਨੂੰ ਆਪਣੇ ਕੋਲ ਰੱਖੀਏ ਤਾਂ ਕਿ ਉਹਨਾਂ ਨੂੰ ਪੰਜਾਬ ਬਾਰੇ ਪਤਾ ਲੱਗੇ। ਤਾਂ ਹੀ ਸਾਡੇ ਪੰਜਾਬ ਦਾ ਨਾਮ ਬਾਹਰ ਉੱਚਾ ਹੋਏਗਾ, ਤਾਂ ਲੋਕਾਂ ਨੂੰ ਪਤਾ ਲੱਗੇਗਾ ਪੰਜਾਬ ਇੰਡੀਆ 'ਚ ਕਿਸ ਜਗ੍ਹਾ 'ਤੇ ਹੈ ਤੇ ਲੋਕਾਂ ਉਹਨਾਂ ਦੇ, ਪੰਜਾਬੀਆਂ ਦੇ ਦਿਲ ਕਿੰਨੇ ਵੱਡੇ ਹੈਗੇ।
ਬਹੁਤ ਬਹੁਤ ਸ਼ੁਕਰੀਆ ਜੀ ਗੱਲਬਾਤ ਕਰਨ ਤੇ। ਔਰ ਹੁਣ ਸਾਡੇ ਨਾਲ ਕਰਨਲ ਸਾਹਿਬ ਦੇ ਬੇਟੀ ਵੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਉਹਨਾਂ ਦੀ ਇੱਕ ਛੋਟੀ ਗੁੜੀਆ ਵੀ ਹੈ, ਬੜੀ ਪਿਆਰੀ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੈਪੀ ਵਿਸਾਖੀ ਸਾਰਿਆਂ ਨੂੰ। ਮੇਰਾ ਬਸ ਇਹੀ ਸੰਦੇਸ਼ ਦੇਣਾ ਚਾਹੁੰਦੀ ਹਾਂ ਸਾਰਿਆਂ ਨੂੰ ਇਸ ਪਵਿੱਤਰ ਓਕੇਜ਼ਨ ਤੇ ਕਿ ਜਿੰਨਾ ਗਰਵ ਅਸੀਂ ਰੱਖਦੇ ਹਾਂ ਆਪਣੀ ਸੱਭਿਅਤਾ ਨਾਲ, ਆਪਣੇ ਕਲਚਰ ਨਾਲ, ਤਾਂ ਸਾਨੂੰ ਸਾਰਿਆਂ ਨਾਲ ਸ਼ੇਅਰ ਕਰਨਾ ਚਾਹੀਦਾ ਹੈ ਸਾਰੀ ਦੁਨੀਆ ਦੇ ਲੋਕਾਂ ਨੂੰ, ਤਾਂ ਕਿ ਉਹ ਵੀ ਆਉਣ, ਜਾਣਨ। ਜਿੰਨਾ ਖੁਸ਼ ਅੱਜ ਸਾਡੇ ਦੋਸਤ ਹੋਏ ਨੇ ਇੱਥੇ ਆ ਕੇ, ਸਾਰਾ ਕੁਝ ਦੇਖ ਕੇ, ਸਿੱਖ ਕੇ, ਜੇ ਅਸੀਂ ਸ਼ੇਅਰ ਨਹੀਂ ਕਰਾਂਗੇ ਜਿਹੜੇ ਦੂਜੇ ਸ਼ਹਿਰਾਂ 'ਚ, ਦੇਸ਼ਾਂ 'ਚ ਰਹਿੰਦੇ ਆ, ਤਾਂ ਫਿਰ ਹੋਰ ਕੌਣ ਕਰੇਗਾ? ਸਾਰਿਆਂ ਨੂੰ ਕਿੱਦਾਂ ਪਤਾ ਚੱਲੇਗਾ ਕਿ ਸਾਡਾ ਕਲਚਰ ਕਿੰਨਾ ਰਿਚ ਹੈ, ਕਿੰਨਾ ਕੁਝ ਹੈਗਾ, ਕਿੰਨੀ ਹਿਸਟਰੀ ਹੈ ਸਾਡੇ, ਕਿੰਨੀ ਸੈਕਰੀਫਾਈਸਸ ਕੀਤੀਆਂ ਨੇ ਜਿਸ ਕਰਕੇ ਅਸੀਂ ਅੱਜ ਇੱਥੇ ਖੜ੍ਹੇ ਹਾਂ।
ਬਸ ਆਹੀ ਦੱਸਣਾ ਚਾਹੁੰਦੀ ਹਾਂ ਕਿ ਸਾਰੇ ਆਪਣੇ ਪ੍ਰਾਊਡ ਹੋ ਆਪਣੇ ਕਲਚਰ ਨਾਲ ਤੇ ਸਾਰਿਆਂ ਨਾਲ ਸ਼ੇਅਰ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਿੱਖਾਂ ਦੇ ਪਹਿਰਾਵੇ, ਸਾਡੇ ਸਰੂਪ, you know, ਸਾਡੇ ਕਲਚਰ ਦੀ ਅਵੇਅਰਨੈਸ ਫੈਲਾਉਣ ਲਈ ਅਸੀਂ ਪੈਂਸਿਲਵੇਨੀਆ ਵਿੱਚ ਵੀ, US ਵਿੱਚ ਅਸੀਂ ਇੱਕ ਨਾਨ ਪ੍ਰੋਫਿਟ ਆਰਗੇਨਾਈਜੇਸ਼ਨ, ਜਿਹਨੂੰ ਅਸੀਂ NGO ਵੀ ਕਹਿੰਦੇ ਹਾਂ, ਅਸੀਂ ਸਟਾਰਟ ਕੀਤੀ ਹੈ। ਉਹਦਾ ਨਾਂ ਹੈਗਾ Sikhs of Pennsylvania. Sikhs of Pennsylvania ਨਾਲ ਸਾਡਾ ਗੋਲ ਇਹ ਹੈ ਕਿ ਸਾਡੀ ਪੱਗਾਂ ਵੱਲ, ਸਾਡਾ ਜਿਹੜਾ ਇੱਕ ਵੱਖਰਾ ਪਹਿਚਾਣ ਹੈ, ਉਹਦੇ ਬਾਰੇ ਅਸੀਂ ਅਮਰੀਕਨ ਸਿਟੀਜ਼ਨਸ ਨੂੰ ਤੇ ਅਮਰੀਕਨਸ ਨੂੰ ਜਾਗਰੂਕ ਕਰ ਸਕੀਏ, ਤਾਂ ਕਿ ਉਹ ਸਮਝ ਸਕਣ ਕਿ ਅਸੀਂ ਕਿੱਥੋਂ ਆਉਂਦੇ ਹਾਂ, ਜੇ ਅਸੀਂ ਪੱਗਾਂ ਬੰਨ੍ਹਦੇ ਹਾਂ ਤਾਂ ਕਿਉਂ ਬੰਨ੍ਹਦੇ ਹਾਂ, ਇਹਦਾ ਸਿਗਨੀਫੀਕੈਂਸ ਕੀ ਹੈ, ਜੇ ਅਸੀਂ ਪੂਰੀ ਦਾੜ੍ਹੀਆਂ ਰੱਖਦੇ ਹਾਂ, ਸਾਬਤ ਸਰੂਪ ਰੱਖਦੇ ਹਾਂ ਤਾਂ ਉਹਦਾ ਸਿਗਨੀਫੀਕੈਂਸ ਕੀ ਹੈ। ਤੇ ਸਾਡੀ ਆਰਗੇਨਾਈਜੇਸ਼ਨ ਨੂੰ ਆਲਮੋਸਟ 9 ਮੰਥਸ ਹੁਣ ਹੋ ਚੁੱਕੇ ਨੇ। ਓਵਰ ਦਾ ਪਾਸਟ ਮੰਥਸ, ਜਿੰਨੀ ਦੇਰ ਤੱਕ ਅਸੀਂ ਐਕਟੀਵਿਟੀਜ਼ US ਵਿੱਚ ਜਾਰੀ ਰੱਖੀਆਂ ਨੇ, ਸਾਡੀ ਐਕਟੀਵਿਟੀਜ਼ ਕਰਕੇ ਸਾਨੂੰ ਬਹੁਤ ਐਪਰੀਸ਼ੀਏਸ਼ਨ ਮਿਲੀ ਹੈ ਸੰਗਤਾਂ ਤੋਂ as well as American citizens ਤੋਂ। ਜਿੰਨੇ ਇੰਟਰਨੈਸ਼ਨਲ ਕਮਿਊਨਿਟੀ ਦੇ ਲੋਕ ਅਮਰੀਕਾ ਪੜ੍ਹਨ ਲਈ ਜਾਂ ਆਪਣੇ ਬਿਜ਼ਨਸ ਲਈ ਜਾਂ ਆਪਣੀ ਮਾਸਟਰਸ ਡਿਗਰੀਜ਼ ਲਈ ਆਉਂਦੇ, ਉਹਨਾਂ ਨੇ ਵੀ ਸਾਡੇ ਕਲਚਰ ਨੂੰ, ਸਾਡੇ ਰਿਲੀਜਨ ਨੂੰ ਤੇ ਸਾਡੀ ਪਹਿਚਾਣ ਨੂੰ ਬਹੁਤ ਐਪਰੀਸ਼ੀਏਟ ਕੀਤਾ। ਤੇ ਆਈ ਬਿਲੀਵ ਕਿ ਜੇ ਅਸੀਂ ਇੱਦਾਂ ਦੇ ਇਨੀਸ਼ੀਏਟਿਵਸ ਹੋਰ ਕਰਦੇ ਰਹੀਏ ਤੇ ਹੋਰ ਜਿਹੜੇ ਗਰੁੱਪਸ ਨੇ ਸਾਡੇ ਇਨੀਸ਼ੀਏਟਿਵਸ ਤੋਂ ਇੰਸਪਾਇਰ ਹੋ ਕੇ ਸਿਮਿਲਰ ਇਨੀਸ਼ੀਏਟਿਵਸ ਕਰਨ, ਜਿਹਦੇ ਨਾਲ ਅਸੀਂ ਜਾਂ ਤਾਂ ਟਰਬਨ ਡੇਜ਼ ਮਨਾਈਏ, ਜਿੱਦਾਂ ਅਸੀਂ US ਵਿੱਚ ਮਨਾਉਂਦੇ ਹਾਂ, ਫੈਸਟੀਵਲਸ ਮਨਾਈਏ ਜਿਹਦੇ ਵਿੱਚ ਅਸੀਂ ਪੱਗਾਂ ਬੰਨ੍ਹਦੇ ਹਾਂ ਜਾਂ ਲੋਕਾਂ ਨੂੰ ਆਪਣੀ ਪਹਿਚਾਣ ਬਾਰੇ ਦੱਸਦੇ ਹਾਂ। ਉਹ ਇੱਕ ਮੈਸੇਜ ਵਰਲਡ ਨੂੰ, ਵਰਲਡ ਦੇ ਅਕ੍ਰੋਸ ਜਾਂ ਅਮਰੀਕਾ ਦੇ ਅਕ੍ਰੋਸ ਸੈਂਡ ਕਰਦਾ ਹੈ ਕਿ ਤੁਸੀਂ ਸਾਡੇ ਕਲਚਰ ਦਾ ਹਿੱਸਾ ਬਣ ਸਕਦੇ ਹੋ, ਸਾਡੇ ਨਾਲ ਸਾਡੇ ਫੈਸਟੀਵਲਸ ਨੂੰ ਸੈਲੀਬ੍ਰੇਟ ਕਰ ਸਕਦੇ ਹੋ। ਤੇ I think ਇਹ ਸਾਡੇ ਕਲਚਰ ਲਈ ਤੇ ਸਾਡੀ ਸੋਸਾਇਟੀ ਲਈ ਬਹੁਤ ਜ਼ਰੂਰੀ ਹੈ ਤੇ ਹੋਰ ਲੋਕੀ ਆਉਣ, ਸਾਡੇ ਨਾਲ ਜੁੜਨ ਤੇ ਇਸ ਉਪਰਾਲੇ ਵਿੱਚ, you know, ਆਪਣਾ ਯੋਗਦਾਨ ਪਾਉਣ। ਸਾਰਿਆਂ ਨਾਲ ਬਸ ਇਹੀ ਗੁਜ਼ਾਰਿਸ਼ ਹੈ। Thank you.
ਜਿਸ ਤਰ੍ਹਾਂ ਕਿ ਤੁਸੀਂ ਦੇਖਿਆ, ਕਰਨਲ ਸਾਹਿਬ ਨਾਲ ਗੱਲਬਾਤ ਕੀਤੀ, ਉਹਨਾਂ ਦੇ ਪਰਿਵਾਰ ਨਾਲ ਗੱਲਬਾਤ ਕੀਤੀ, ਉਹਨਾਂ ਦੇ ਫਰੈਂਡ ਜਿਹੜੇ ਬਾਹਰੋਂ ਆਏ ਆ ਉਹਨਾਂ ਨਾਲ ਗੱਲਬਾਤ ਕੀਤੀ, ਬਹੁਤ ਵਧੀਆ ਲੱਗਿਆ। ਔਰ ਇੱਕ ਪੰਜਾਬੀਆਂ ਨੂੰ ਇਹ ਮੈਸੇਜ ਵੀ ਆ, ਜੇ ਤੁਸੀਂ ਆਪਣੇ ਬੱਚਿਆਂ ਨੂੰ ਪੜ੍ਹਾਉਂਦੇ ਹੋ, ਕਨਵੈਂਟ ਸਕੂਲ 'ਚ ਪੜ੍ਹਾਉਂਦੇ ਹੋ, ਇੰਗਲਿਸ਼ ਪੜ੍ਹਾਉਂਦੇ ਹੋ, ਚੰਗੀ ਗੱਲ ਆ, ਲੇਕਿਨ ਨਾਲ ਨਾਲ ਉਹਨਾਂ ਨੂੰ ਪੰਜਾਬੀ ਵੀ ਜ਼ਰੂਰ ਸਿਖਾਓ। ਸੋ ਬਹੁਤ ਬਹੁਤ ਧੰਨਵਾਦ। ਹੋਰ ਵੀ ਤਾਜ਼ੀ ਅਪਡੇਟ ਲੈ ਕੇ ਤੁਹਾਡੇ ਰੂਬਰੂ ਹੋਵਾਂਗੇ। ਕੈਮਰਾਮੈਨ ਸੰਦੀਪ ਦੇ ਨਾਲ ਮਨੋਜ ਕੁਮਾਰ ਦੀ ਰਿਪੋਰਟ, Desh Duniya ਚੈਨਲ, ਲੁਧਿਆਣਾ।